ਇਹ ਜਿਹੜੀ ਸਕੀਮ ਹੈ, ਤੁਸੀਂ ਪਹਿਲੀ ਵਾਰੀ ਰੱਖੀ ਹੈ ਜਾਂ ਪਹਿਲਾਂ ਵੀ ਕਦੀ ਇਦਾਂ ਦੀ ਸਕੀਮ ਰੱਖੀ?
ਅਸੀਂ ਪਹਿਲੀ ਵਾਰੀ ਐਤਕੀ ਦੀਵਾਲੀ ਤੇ ਲੈ ਕੇ ਆਏ ਹਾਂ ਔਰ ਅਸੀਂ ਸੋਚਿਆ ਸੀਗਾ ਵੀ ਆਪਣੇ ਕਸਟਮਰ, ਲੱਕੀ ਕਸਟਮਰ ਨੂੰ ਇੱਕ ਆਪਣਾ ਲੱਕੀ ਡਰਾ ਕੱਢਾਂਗੇ ਅਸੀਂ। ਜਿਵੇਂ ਕਿ ਹਲਕੀ ਰੇਂਜ ਤੋਂ ਲੈ ਕੇ ਹੈਵੀ ਰੇਂਜ ਤੱਕ ਸਾਡੇ ਕੋਲ ਹਰ ਤਰ੍ਹਾਂ ਦਾ ਸਮਾਨ ਮਿਲਦਾ, ਜੋ ਕਿ ਲੋਕੀ ਲੁਧਿਆਣੇ ਸ਼ਹਿਰਾਂ ਦੇ ਵਿੱਚ ਜਾ ਕੇ ਲੱਭਦੇ ਸੀਗੇ, ਹੁਣ ਇਸ ਟਾਈਮ ਸਾਡੇ ਸ਼ੋਰੂਮ ਤੇ ਸਾਹਨੇਵਾਲ ਦੇ ਵਿੱਚ ਅਵੇਲੇਬਲ ਹੈਗਾ। ਦੀ ਵੀ ਹੈਗੀ, ਜਿਹੜਾ ਵੀ ਅੱਜ ਤੋਂ ਸਾਡੇ ਕੋਲ ਸਮਾਨ ਲਏਗਾ, ਅਸੀਂ ਲੱਕੀ ਕੂਪਨ ਉਹਨਾਂ ਦਾ ਅੱਜ ਤੋਂ ਲੋਹੜੀ ਦਾ ਕੂਪਨ ਸ਼ੁਰੂ ਕਰ ਦੇਵਾਂਗੇ।
ਬਹੁਤ ਅੱਛਾ ਲੱਗ ਰਿਹਾ। ਉਮੀਦ ਨਹੀਂ ਸੀ ਵੀ ਸਾਡਾ ਇਨਾਮ ਨਿਕਲੂਗਾ। ਸਾਨੂੰ ਬਹੁਤ ਖੁਸ਼ੀ ਹੋਈ।
ਦੇਖ ਸਕਦੇ ਹੋ ਕਿ ਇਲੈਕਟ੍ਰਿਕ ਸਕੂਟੀ ਜਿਹੜੀ ਅੱਜ ਇਹਨਾਂ ਦੀ ਹੋ ਚੁੱਕੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਦੇਖ ਰਹੇ ਹੋ ਤੇ ਮੈਂ ਹਾਂ ਰਾਜੂ ਭਾਟੀਆ ਤੁਹਾਡੇ ਨਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਦੀਵਾਲੀ ਦੇ ਤਿਉਹਾਰ ਦੇ ਉੱਪਰ ਦੁਕਾਨਦਾਰਾਂ ਵੱਲੋਂ ਕੋਈ ਨਾ ਕੋਈ ਸਕੀਮਾਂ ਰੱਖੀਆਂ ਜਾਂਦੀਆਂ ਨੇ ਆਪਣੇ ਸਮਾਨ ਦੇ ਉੱਪਰ। ਇਸੇ ਤਰ੍ਹਾਂ ਅਸੀਂ ਮੌਜੂਦ ਹਾਂ ਸਾਹਨੇਵਾਲ ਦੇ ਵਿੱਚ ਭਾਟੀਆ ਫਰਨੀਚਰ ਦੇ ਉੱਪਰ, ਜਿੱਥੇ ਕਿ ਇਸ ਵਾਰ ਪਹਿਲਾ ਦੀਵਾਲੀ ਧਮਾਕਾ ਸਕੀਮ ਰੱਖੀ ਗਈ ਸੀ। ਸਾਡੇ ਨਾਲ ਭਾਟੀਆ ਫਰਨੀਚਰ ਦੇ ਓਨਰ ਅਮਿਤ ਭਾਟੀਆ ਜੀ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਵਿਸ਼ੇ ਦੇ ਉੱਤੇ ਇਹਨਾਂ ਨੇ ਜਿਹੜੀ ਹੈ ਦੀਵਾਲੀ ਦੀ ਸਕੀਮ ਰੱਖੀ ਸੀ। ਅਮਿਤ ਜੀ, ਸਵਾਗਤ ਹੈ ਤੁਹਾਡਾ Punjab Prime TV ਦੇ ਵਿੱਚ।
ਸਵਾਗਤ ਹੈ ਸਰ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਰਾਜੂ ਭਾਟੀਆ ਜੀ ਤੁਹਾਡਾ।
ਇਹ ਜਿਹੜਾ ਤੁਸੀਂ ਸਕੀਮ ਰੱਖੀ ਹੈ, ਇਹ ਫਸਟ ਟਾਈਮ ਹੈ, ਕਿਹੜੀ ਸਕੀਮ ਰੱਖੀ ਹੈ? ਥੋੜਾ ਪਬਲਿਕ ਨੂੰ ਚਾਨਣਾ ਪਾਓ ਇਹਦੇ ਬਾਰੇ।
ਅਸੀਂ ਇਹ ਸਕੀਮ ਅਸੀਂ ਪਹਿਲੀ ਵਾਰੀ ਐਤਕੀ ਦੀਵਾਲੀ ਤੇ ਲੈ ਕੇ ਆਏ ਹਾਂ ਔਰ ਅਸੀਂ ਸੋਚਿਆ ਸੀਗਾ ਵੀ ਆਪਣੇ ਕਸਟਮਰ, ਲੱਕੀ ਕਸਟਮਰ ਨੂੰ ਇੱਕ ਆਪਣਾ ਲੱਕੀ ਡਰਾ ਕੱਢਾਂਗੇ ਅਸੀਂ। ਉਹਨਾਂ ਨੂੰ ਅਸੀਂ ਇਲੈਕਟ੍ਰਿਕ ਸਕੂਟਰੀ ਕੱਢੀ ਆ ਉਹਨਾਂ ਲਈ, ਜੋ ਕਿ ਹੁਣੇ ਹੀ ਤਿਆਰ ਹੈ ਸਭ ਕੁਝ, ਬਸ ਡਰਾ ਦਾ ਟਾਈਮ ਨੇੜੇ ਹੈ ਤੇ ਹੁਣੇ Live ਅਸੀਂ ਕੱਢਾਂਗੇ ਉਹਨੂੰ। ਤੇ ਜੋ ਵੀ ਹੋਊਗਾ, ਜਿਹਨੂੰ ਵੀ ਹੋਏਗਾ, ਉਹਦਾ ਅਸੀਂ ਮਾਣ ਸਤਿਕਾਰ ਨਾਲ ਉਹਨੂੰ ਚਾਬੀਆਂ ਦੇ ਕੇ ਉਹਨਾਂ ਨੂੰ ਪੂਰੇ ਵਧੀਆ ਸਵਾਗਤ ਨਾਲ ਕਰਾਂਗੇ ਉਹਨਾਂ, ਕਿਉਂਕਿ ਉਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ, ਬਹੁਤ ਕਸਟਮਰ ਵਧੀਆ ਸਾਨੂੰ ਮਿਲੇ ਨੇ ਇਸ ਵਾਰ। ਔਰ ਇਸ ਤਰ੍ਹਾਂ ਦੇ ਨਾਲ ਅਸੀਂ ਕੁਆਲਿਟੀ ਦੇ ਵਿੱਚ ਵੀ ਬਹੁਤ ਵਧੀਆ ਕੁਆਲਿਟੀ ਅੱਗੇ ਨਾਲੋਂ ਵਧਾਈ ਹੈ ਫਰਨੀਚਰ ਦੇ ਵਿੱਚ, ਜਿਵੇਂ ਕਿ ਹਲਕੀ ਰੇਂਜ ਤੋਂ ਲੈ ਕੇ ਹੈਵੀ ਰੇਂਜ ਤੱਕ ਸਾਡੇ ਕੋਲ ਹਰ ਤਰ੍ਹਾਂ ਦਾ ਸਮਾਨ ਮਿਲਦਾ, ਜੋ ਕਿ ਲੋਕੀ ਲੁਧਿਆਣੇ ਸ਼ਹਿਰਾਂ ਦੇ ਵਿੱਚ ਜਾ ਕੇ ਲੱਭਦੇ ਸੀਗੇ, ਹੁਣ ਇਸ ਟਾਈਮ ਸਾਡੇ ਸ਼ੋਰੂਮ ਤੇ ਸਾਹਨੇਵਾਲ ਦੇ ਵਿੱਚ ਅਵੇਲੇਬਲ ਹੈਗਾ।
ਜੇ ਕਿਸੇ ਨੇ ਤੁਹਾਡੇ ਸ਼ੋਰੂਮ ਤੱਕ ਆਉਣਾ ਹੋਵੇ ਤਾਂ ਕਿਹੜੀ ਜਗ੍ਹਾ ਤੇ, ਕੀ ਐਡਰੈਸ ਹੈ ਇਹਦਾ?
ਸਾਡੇ ਸ਼ੋਰੂਮ ਦਾ ਐਡਰੈਸ ਹੈਗਾ ਕੋਹਾੜਾ ਰੋਡ, ਸਾਹਨੇਵਾਲ, FC godown ਦੇ ਬਿਲਕੁਲ ਸਾਹਮਣੇ, ਜੋ ਕਿ ਭਾਟੀਆ ਫਰਨੀਚਰ ਅੱਜ ਤੋਂ 45 ਸਾਲ ਪੁਰਾਣੀ ਸਾਡੀ ਸ਼ਾਪ ਹੈ, ਜੋ ਕਿ ਅਸੀਂ ਬਹੁਤ ਹੀ ਸੰਘਰਸ਼ ਕਰਕੇ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅੱਜ ਆਪਣੇ ਕਸਟਮਰਾਂ ਨੂੰ ਅਸੀਂ ਇਸ ਮੁਕਾਮ ਤੇ ਪਹੁੰਚੇ ਨੇ।
ਇਹ ਜਿਹੜੀ ਸਕੀਮ ਹੈ, ਤੁਸੀਂ ਪਹਿਲੀ ਵਾਰੀ ਰੱਖੀ ਹੈ ਜਾਂ ਪਹਿਲਾਂ ਵੀ ਕਦੀ ਇਦਾਂ ਦੀ ਸਕੀਮ ਰੱਖੀ ਹੈ?
ਇਹ ਅਸੀਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਹੈ। ਇਸ ਤੋਂ ਪਹਿਲਾਂ ਅਸੀਂ ਛੋਟੇ-ਮੋਟੇ ਗਿਫਟ ਕੱਢਦੇ ਸੀਗੇ, ਬਟ ਅਸੀਂ ਇਸ ਵਾਰੀ ਅਸੀਂ ਛੋਟੇ-ਮੋਟੇ ਗਿਫਟ ਵੀ ਨਾਲ ਅਸੀਂ ਦਿੰਦੇ ਰਹੇ ਨਾਲ ਦੀ ਨਾਲ ਦੀਵਾਲੀ ਤੇ। ਤੇ ਇਹ ਜਿਹੜਾ ਅਸੀਂ ਲੱਕੀ ਡਰਾ ਰੱਖਿਆ ਸੀ, ਉਹ ਅਸੀਂ ਅੱਜ ਦਾ ਦਿਨ 3 ਤਰੀਕ ਨੂੰ ਅਸੀਂ ਰੱਖਿਆ ਸੀਗਾ, ਜੋ ਹੁਣ ਅੱਜ ਦੇ ਦਿਨ ਅਸੀਂ ਕੱਢਾਂਗੇ। ਤੇ ਇਸ ਤੋਂ ਬਾਅਦ ਸਾਡਾ ਨਵਾਂ ਵੀ ਇੱਕ ਅਸੀਂ ਹੁਣ ਲੋਹੜੀ ਦੇ ਬੰਪਰ ਤੇ ਕੱਢਾਂਗੇ, ਜੋ ਕਿ ਲੋਹੜੀ ਦੇ ਬੰਪਰ ਦੇ ਵਿਸ਼ੇ ਲਈ ਮੈਂ ਤੁਹਾਨੂੰ ਇਹ ਸਭ ਨੂੰ ਦੱਸਣਾ ਚਾਹੁੰਦਾ ਕਿ ਇਸ ਵਾਰੀ ਅਸੀਂ ਲੋਹੜੀ ਦੇ ਬੰਪਰ ਤੇ ਅਸੀਂ ਇੱਕ ਨਹੀਂ, ਕਿਉਂਕਿ ਸਾਨੂੰ ਪਤਾ ਹੈ ਸਾਡੇ ਕਸਟਮਰ ਬਹੁਤ ਹੀ ਵਧੀਆ ਵਧੀਆ ਕਸਟਮਰ ਆ ਰਹੇ ਨੇ, ਅਸੀਂ ਉਹਨਾਂ ਲਈ ਹੁਣ ਚਾਰ ਇਨਾਮ ਕੱਢਾਂਗੇ, ਲੱਕੀ ਡਰਾ ਕੱਢਾਂਗੇ, ਜਿਹਦੇ ਵਿੱਚ ਕਿ ਇੱਕ ਫਰਿੱਜ ਹੋਏਗਾ, ਇੱਕ ਵਾਸ਼ਿੰਗ ਮਸ਼ੀਨ ਹੋਏਗੀ, ਇੱਕ LCD ਹੋਏਗੀ ਔਰ ਇੱਕ ਮਾਈਕ੍ਰੋਵੇਵ ਹੋਏਗਾ, ਜੋ ਕਿ ਅੱਜ ਤੋਂ ਹੀ ਅਸੀਂ ਕੂਪਨ ਦੀ ਸ਼ੁਰੂਆਤ ਕਰਾਂਗੇ। ਜਿਹਦੀ ਵੀ ਹੈਗੀ, ਜਿਹੜਾ ਵੀ ਅੱਜ ਤੋਂ ਸਾਡੇ ਕੋਲ ਸਮਾਨ ਲਏਗਾ, ਅਸੀਂ ਲੱਕੀ ਕੂਪਨ ਉਹਨਾਂ ਦਾ ਅੱਜ ਤੋਂ ਲੋਹੜੀ ਦਾ ਕੂਪਨ ਸ਼ੁਰੂ ਕਰ ਦੇਵਾਂਗੇ।
ਸੋ ਇਹ ਸਾਡੇ ਨਾਲ ਅਮਿਤ ਭਾਟੀਆ ਜੀ, ਤੁਸੀਂ ਗੱਲਬਾਤ ਸੁਣੀ ਕਿ ਇਹਨਾਂ ਨੇ ਜਿਹੜਾ ਪਬਲਿਕ ਦੇ ਨਾਲ ਵਾਅਦਾ ਕੀਤਾ ਸੀ ਦੀਵਾਲੀ ਦਾ, ਜੋ ਇਹਨਾਂ ਨੇ ਕੂਪਨ ਕੱਢਣਾ ਅੱਜ ਇਲੈਕਟ੍ਰਿਕ ਸਕੂਟਰੀ, ਹੁਣੇ ਥੋੜੀ ਦੇਰ ਦੇ ਵਿੱਚ ਉਸ ਦਾ ਜੋ ਇਨਾਮ ਕਿਸ ਦਾ ਨਿਕਲਦਾ ਹੈ, ਉਸ ਦੇ ਸਪੁਰਦ ਕੀਤੀ ਜਾਵੇਗੀ ਇਲੈਕਟ੍ਰਿਕ ਸਕੂਟਰੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਧੀਆ ਫਰਨੀਚਰ ਭਾਟੀਆ ਫਰਨੀਚਰ ਹਾਊਸ ਦੇ ਉੱਪਰ ਆ ਕੇ ਤੁਸੀਂ ਕਿਸੇ ਵੀ ਵਕਤ ਇਹਨਾਂ ਕੋਲੇ ਵਿਜ਼ਿਟ ਕਰ ਸਕਦੇ ਹੋ। ਸਸਤੇ ਰੇਟਾਂ ਦੇ ਉੱਪਰ ਤੇ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਇੱਥੇ ਫਰਨੀਚਰ ਦੀ ਹਰ ਆਈਟਮ ਦੀ ਜੋ ਸੁਵਿਧਾ ਉਪਲਬਧ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਭਾਟੀਆ ਫਰਨੀਚਰ ਹਾਊਸ ਦੀਆਂ, ਜੋ ਕਿ ਸਾਹਨੇਵਾਲ ਕੋਹਾੜਾ ਰੋਡ ਦੇ ਉੱਪਰ ਪੁਲ ਦੇ ਥੱਲੇ FCI ਗਡਾਊਨਾਂ ਦੇ ਸਾਹਮਣੇ ਇਹ ਸ਼ੋਰੂਮ ਹੈ। ਇਹਨਾਂ ਨੇ ਵਿਆਹ ਸ਼ਾਦੀਆਂ ਲਈ ਵੀ ਫਰਨੀਚਰ ਦਾ ਜੋ ਪੂਰਾ ਸੈਟਅਪ ਹੈ, ਉਸ ਦੇ ਉੱਪਰ ਵੀ ਇੱਕ ਬਹੁਤ ਵਧੀਆ ਸਕੀਮਾਂ ਰੱਖੀਆਂ ਹੋਈਆਂ ਨੇ। ਤੋਂ ਹੁਣੇ ਥੋੜੀ ਦੇਰ ਦੇ ਵਿੱਚ ਜੋ ਇਹਨਾਂ ਨੇ ਪਬਲਿਕ ਦੇ ਨਾਲ ਕਮਿਟਮੈਂਟ ਕੀਤੀ ਸੀ ਕਿ ਅਸੀਂ 15,000 ਦੀ ਸ਼ਾਪਿੰਗ ਦੇ ਉੱਪਰ ਇੱਕ ਇਨਾਮ ਰੱਖਿਆ ਇਹਨਾਂ ਨੇ ਇਲੈਕਟ੍ਰਿਕ ਸਕੂਟਰੀ ਦਾ, ਹੁਣੇ ਥੋੜੇ ਸਮੇਂ ਦੇ ਵਿੱਚ ਉਹ ਕਿਸ ਦਾ ਨਿਕਲਦਾ ਹੈ, ਤੁਹਾਨੂੰ ਦਿਖਾਇਆ ਜਾਵੇਗਾ। ਸੋ ਤੁਸੀਂ ਹੁਣ ਦੇਖਿਆ ਕਿ ਇਹਨਾਂ ਨੇ ਜੋ ਆਪਣਾ ਇਨਾਮ ਰੱਖਿਆ ਸੀ, ਉਸ ਦਾ ਕੂਪਨ ਇੱਕ ਛੋਟੀ ਬੱਚੀ ਵੱਲੋਂ ਚੁਕਾਇਆ ਗਿਆ। ਸੋ ਇਹ ਜਿਹੜਾ ਇਨਾਮ ਹੈ, ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦਾ ਨਾਮ ਨਿਕਲਿਆ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਕਿ ਕਿਸ ਤਰ੍ਹਾਂ ਇਹਨਾਂ ਨੂੰ ਮਹਿਸੂਸ ਹੋਇਆ। ਹਾਂਜੀ, ਤੁਹਾਡਾ ਨਾਮ ਨਿਕਲਿਆ ਭਾਟੀਆ ਫਰਨੀਚਰ ਹਾਊਸ ਤੋਂ ਤੇ ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਹੈ?
ਹਾਂਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ। ਉਮੀਦ ਨਹੀਂ ਸੀ ਵੀ ਸਾਡਾ ਇਨਾਮ ਨਿਕਲੂਗਾ। ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਇਹਨਾਂ ਤੋਂ ਫਰਨੀਚਰ ਲਿਆ ਤੇ ਇਹਨਾਂ ਨੇ ਸਾਡਾ ਕੂਪਨ ਡਾਲਿਆ, ਸਾਨੂੰ ਬਹੁਤ ਅੱਛਾ ਲੱਗਿਆ। Thank you uncle ਜੀ ਹੁਣਾਂ ਦਾ।
ਤੁਸੀਂ ਪਹਿਲਾਂ ਵੀ ਇਹਨਾਂ ਕੋਲ ਆਉਂਦੇ ਜਾਂ ਫਸਟ ਟਾਈਮ ਹੀ ਆਏ ਸੀ?
ਨਹੀਂ, ਪਹਿਲਾਂ ਵੀ ਆਉਂਦੇ ਹਾਂ ਅਸੀਂ ਇਹਨਾਂ ਤੋਂ। ਅਲਮੀਰਾ, ਸੋਫੇ ਹਾਂਜੀ, ਇਹ ਚੀਜ਼ਾਂ ਲਈਆਂ ਸੀ।
ਸੋ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਜੋ ਫਰਨੀਚਰ ਇੱਥੋਂ ਪਰਚੇਜ਼ ਕੀਤਾ ਸੀ ਤੇ ਅੱਜ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਇਲੈਕਟ੍ਰਿਕ ਸਕੂਟੀ ਜਿਹੜੀ ਅੱਜ ਇਹਨਾਂ ਦੀ ਹੋ ਚੁੱਕੀ ਹੈ। ਸੋ ਇਸੇ ਦੇ ਨਾਲ ਦੇਖਦੇ ਰਹੋ ਤੁਸੀਂ Punjab Prime TV ਤੇ ਹਰ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਲਈ ਸੰਪਰਕ ਕਰ ਸਕਦੇ ਹੋ Punjab Prime TV ਦੇ ਨਾਲ। Thank you.